ਚੱਲ ਕੋਈ ਗੱਲ ਨਹੀਂ ਤੁਸੀਂ ਹੋਰ ਕਿੰਨੇ ਦੀ ਦੁੱਗਣਾ ਤਿੱਗਣਾ ਮੰਗ ਕੇ ਬਾਈ ਇਹਨੇ ਫਿਰ ਅਸੀਂ ਦੱਸ ਕੀ ਕਰੀਏ?
ਪੱਠਾ ਚੀਜ਼ ਆ ਬਈ ਯਾਰ। ਅੱਠ ਵੀ ਵੇਚ ਦੀ ਹੈ ਜੀ।
ਹਾਂਜੀ ਹਾਂ ਦੱਸ ਕਿੰਨੇ ਦੀ ਵੇਚਾਂ? ਉਹ ਯਾਰ ਹੁਣ ਦੁੱਗਣਾ ਤਿੱਗਣਾ ਮੁੱਲ ਕਰਕੇ ਭਾਈ ਇਹਨਾਂ ਤੂੰ ਦੱਸ ਕਰਾਂਗੀ ਛੇ ਹਜ਼ਾਰ ਦੀ ਲੈ ਜਾਣਾ। ਫਿਰ ਹੁਣ ਤੂੰ ਦੱਸ ਤੇਰਾਂ ਦੀ ਹੈ।
ਗਿਆਰਾਂ ਦੀ ਲੈ ਇੱਕ ਮਿੰਟ
ਦੱਸੋ ਜੀ। ਆ ਉਰੇ ਆਉਣਾ ਜੀ।
ਮੈਂ ਉਹਦੇ ਪਿਓ ਦਾ ਨਾਂ ਹੈ ਸੱਤਾ।
ਚੱਲ ਇਹਨੂੰ ਪਹਿਲਾਂ ਫੜ ਕੁਆਲਿਟੀ ਦਾ ਤੁਹਾਡੇ ਮੂਹਰੇ ਦੇਖੋ ਜੀ। ਕਿਉਂ ਜੀ ਪੂਰੀ ਕਰ ਲੈ ਯਾਰ। ਤੂੰ ਤਾਂ ਵੱਢਣਾ ਨੂੰ ਵੇਚ ਤੇ ਪਤਾ ਕਿੱਥੇ ਜਾਣੀ ਆ ਇਹ।
ਮੀਟ ਦੇ ਪਾ ਲਾ।
ਚੱਲ ਲਾਲਾ ਕਿੰਨੇ ਦੀ ਕਿੰਨੇ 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 ਕਿਲੋ ਹੋਊਗਾ ਤੇ ਤੇਰੇ ਦੀ ਗੱਲ ਆ ਜਾ।
ਪੰਦਰਾਂ ਸੋਲਾਂ ਕਿਲੋ ਦੀ ਪੱਠਾ ਦੁੱਧ।
ਉਹ ਇੰਨੇ ਦੀ ਕਿੱਥੇ ਯਾਰ ਲੱਗੇ ਨਾ।
ਦਸ ਤੋਂ ਗਿਆਰਾਂ ਹੋ ਸਕਦਾ ਵੱਧ ਤੋਂ ਵੱਧ।
ਹਾਂ ਬਾਈ ਯਾਰ।
ਆ ਫੜ।
ਵਾਹ ਬਾਈ ਕੀ
ਫੜਨ ਨੂੰ ਤਾਂ ਕੋਈ ਗੱਲ ਨਹੀਂ ਲੈ।
ਤਾਂ ਦਲਾਲੀ ਲੈਣੀ ਆ ਸਿੱਧੀ ਗੱਲ।
ਅੱਧ ਉੱਡ ਜਾਂਦਾ ਤਾਂ ਦੋ ਬੰਦੇ ਅਸੀਂ ਸਾਨੂੰ ਦੋ ਸੌ ਰੁਪਏ ਦਲਾਲੀ ਪਈ ਚੱਲ ਘਰ ਲਵਾਂਗੇ।
ਉਹ ਗੱਲ ਪਹਿਲਾਂ ਕਹਿੰਦੇ ਚੰਗੀ ਹੁੰਦੀ ਹੈ ਜੀ।
ਉਹ ਗੱਲ ਸਹੀ ਗੱਲ ਹੈ ਨਾ ਗਾਹਕ ਗਾਹਕ ਦੇ ਡਰ।
ਓ ਯਾਰ ਮੇਰੀ ਗੱਲ ਸੁਣ, ਤੂੰ ਵੱਡਾ ਭਰਾ ਹੈ, ਹੁਣ ਇਹਨੇ ਵੀਡੀਓ ਬਣਾ ਲਈ। ਗੱਲ ਸੁਣ ਲੈ, ਪਹਿਲੀ ਵਾਰ ਤੇਰੇ ਨਾਲ ਸੌਦਾ ਕਰਦੇ ਆ, ਨਾ ਅੱਠ ਨਾ ਨੌ ਬਸ।
ਨੌ ਹਜ਼ਾਰ ਦੇ ਲੈ।
ਨਹੀਂ ਚੱਲ ਖੋਲ ਕਬਾਲ।
ਕਿੰਨੇ ਕਹਿੰਦੇ?
ਯਾਰ?
ਇਹਨੂੰ ਦੇ ਤਾ ਗਿਣ ਕੇ ਸੱਤ ਹਜ਼ਾਰ।
ਉਹ ਨਹੀਂ ਯਾਰ ਬਾਈ।
ਲਾਣੇਦਾਰਾ ਤੇਰੇ ਹੱਕ 'ਚ ਹੈ।
ਮੋੜਨ ਨੂੰ ਮੋੜ ਦੇ।
ਪਿਓਰ ਹੁੰਦੀ ਨਾ।
ਮੋੜਨ ਨੂੰ ਮੋੜ ਦੇ, ਮਾਲ ਦੇ ਲੈ ਕਿੰਨਾ ਲਿਆ ਜਾ ਕੇ।
ਆ ਇਹਦਾ ਲੈ ਬਥੇਰਾ ਲਿਆ ਕੋਈ ਮਾਲ
ਹਾਂ। ਐਵੇਂ ਤੂੰ ਅੱਗੇ ਵੱਢਣ ਨਾਲ ਝਟਕਈਆਂ ਨੂੰ ਵੇਚ ਲੈ ਜਾ।
ਨੌ ਹਜ਼ਾਰ ਦੇ ਲੈ ਜਾ ਕਾਲਾ।
ਚਲੋ ਰਹਿਣ ਦੋ ਫਿਰ। ਚੱਲ ਫਿਰ ਤੇਰੀ ਮਰਜ਼ੀ ਹੈ। ਆਏ ਕਰੋ ਭੱਜੋ ਨਾ ਸੱਤੀ। ਉਰੇ ਪਰ ਉਰੇ ਕੱਢ।
ਸਾਈ ਦੇ ਪੂਰੇ ਪੈਸੇ ਦੇ ਦੇ।
ਉਰੇ ਓਏ ਓਏ ਇੱਕ ਹੋਰ ਕੱਢ, ਇੱਕ ਇੱਕ ਨੋਟ।
ਕਿਤਨੇ ਹੋ ਗਏ?
ਬਸ ਤੂੰ ਜਿੰਨੇ ਮਰਜ਼ੀ, ਉਹਦਾ ਵੀਹ ਹਜ਼ਾਰ ਹੋ ਗਿਆ। ਆ ਚੱਲ ਚੱਲ।
ਲਓ ਬਾਈ।
ਲਓ ਜੀ ਖੋਲ ਲੈਣੇ ਤੋਂ ਲੈ ਨਾਲ ਵੈਸੇ ਦਲਾਲੀ ਦਲਾਲੀ ਵੀ ਲੈਣੀ ਹੈ ਤੇ ਲਿਖਾਈ ਵੀ ਲੈਣੀ ਹੈ। ਪਰਚੀ ਲਿਆ ਵੀ। ਆ ਹੋ ਗਈ ਜੀ।
ਕਿੰਨੇ ਦੀ ਹੋ ਗਈ ਜੀ ਇਹ?
ਇਹ ਆਪਣੀ ਹੋ ਗਈ ਜੀ ਪਚੱਤਰ ਸੌ।
ਠੀਕ ਹੈ ਜੀ।
ਸੱਤ ਸੱਤ ਸੱਤ।
ਇਹ ਲਿਖਾਈ ਲੈ ਗਿਆ।
ਵੀਹ ਹਜ਼ਾਰ ਰੁਪਇਆ ਮੰਗ ਲਿਆ ਇਹਦਾ।
ਸੱਤਾਂ ਦਾ ਰਹਿਣ ਅਜਮੇਰ।
ਬੱਕਰੇ ਦਾ।
ਕਿੰਨੇ ਮੰਗੇ ਬਾਈ?
ਵੀਹ ਹਜ਼ਾਰ।
तो समाई नहीं है फिर मांस का भी तो है।
ਹੋਰ ਪੈਸੇ ਮੰਗੇ ਜਾਣੇ ਯਾਰ।
नहीं बजन नहीं तो वजन मांस का ही दिखता है।
ਵੇਚਣੇ ਕਿੰਨੇ? ਪੱਕਾ ਹੀ ਲਾ ਦੇ ਬਾਈ।
आठ हजार का देना।
ਨਹੀਂ ਗਲਤ ਗੱਲ ਹੈ ਤੇਰੀ, ਗਲਤ ਗੱਲ।
ਗਲਤ ਗੱਲ ਆ ਬਾਈ ਯਾਰ, ਉਹੀ ਗੱਲ ਹੈ।
ਤੇਰੀ ਤੇਰੀ ਵੀਹ ਵਾਲੀ ਗਲਤ ਪੂਰੀ।
ਸਤਾਰਾਂ ਹਜ਼ਾਰ ਦਾ ਬੱਚਾ।
ਦਸ ਹਜ਼ਾਰ ਦਾ ਬੱਚਾ ਦੇ।
नहीं नहीं,
ਦਸ ਹਜ਼ਾਰ ਨਹੀਂ ਨਹੀਂ, ਦਸ ਕਹਿੰਦਾ ਸਿਰਫ।
नौ हजार का करो चलो।
ਦਸ ਦਾ ਵੀ ਨਹੀਂ ਦਿੰਦਾ।
ਅਗਰ ਦਸ ਤੇ ਰਾਜੀ ਆ।
ਨਹੀਂ ਨਹੀਂ ਭਰਾਵਾ, ਆਪਣੇ
ਅਗਰ ਰੁਪਈਏ ਲੈ ਨਹੀਂ ਰਾਜੀ ਤੇਰੀ ਮੈਂ ਤੇਰਾ ਮਾਲ ਤੇਰੇ ਕੋਲ, ਸਾਡੇ ਪੈਸੇ।
ਹਾਂ ਹਾਂ, ਕੋਈ ਗੱਲ ਨਹੀਂ।
ਬਸ ਦੇਖ ਲੈ।
ਨਹੀਂ ਨਹੀਂ, ਕੋਈ ਗੱਲ ਨਹੀਂ।
ਹਾਂ ਹੋਰ ਕਿੰਨੇ ਦਾ?
ਲਓ ਬਾਈ, ਤੀਹ ਹਜ਼ਾਰ ਰੁਪਇਆ ਮੰਗਿਆ ਦੀ, ਪੂਰਾ ਦਸ ਹਜ਼ਾਰ ਲੱਗ ਗਿਆ।
ਪੰਦਰਾਂ ਤੋਂ ਅੰਦਰ ਬਣੇਗਾ ਫਿਰ
चलो रहने पंद्रह में।
ਕਿਉਂ ਬਈ ਅੰਦਰ ਤੋਂ ਅੰਦਰ ਵੜੇ ਫੇਰ ਸੌਦਾ ਹੋਊਗਾ।
ਹਾਂ ਹਾਂ ਪੰਦਰਾਂ ਤੋਂ ਥੱਲੇ ਆ, ਥੱਲੇ ਆ ਕੇ ਅੰਦਰ।
ਹੁਣ ਤਾਂ ਜਾਣ ਸੀ।
एंड तो नहीं है। करो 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 जल्दी, कुछ गड़बड़ तो नहीं है?
ਨਹੀਂ ਯਾਰ, ਬੱਚਾ ਬਾਅਦ ਚ ਪੈਸੇ ਦੇ ਦੀ।
ਦੇਖ ਲਓ ਅਭੀ, ਦੇਖੋ।
ਹੋਰ ਦੱਸ, ਬੱਚੇ ਦੀ ਗੜਬੜ ਹੋਈ ਹੋਰ ਦੱਸ ਕੀ ਇਹਨੇ?
ਕੋਈ ਗੜਬੜ ਨਹੀਂ ਬੱਚੇ ਨੇ ਯਾਰ। ਆ ਤੇਰਾ।
नहीं, ऊपर नहीं है, सौ रुपये नहीं है।
ਪੈਸੇ ਤਾਂ ਦੇ ਦੇ।
ਤੂੰ ਦਸਾਂ ਦਾ ਨੋਟ ਸੀ ਤੇਰੇ ਕੋਲੇ ਰਹਿ ਗਿਆ ਯਾਰ। ਨਹੀਂ ਨਹੀਂ ਫੜਾਇਆ ਮੈਨੂੰ।
ਤੇਰੇ ਕੋਲੇ ਬੱਤੀ ਪਈ ਹੈ।
ਓ ਯਾਰ ਨਹੀਂ ਫੜਾਇਆ ਲੈ।
ਤੇਰੇ ਕੋਲੇ ਯਾਰ।
ਚੈੱਕ ਤਾਂ ਕਰ ਲਾ ਬਈ ਯਾਰ।
ਨਹੀਂ, ਤੇਰੇ ਕੋਲ, ਇਹਦੇ ਕੋਲੇ ਯਾਰ।
ਓ ਯਾਰ ਨਹੀਂ ਯਾਰ, ਜੇ ਤੈਨੂੰ ਦੱਸਿਆ।
ਦੋ ਸੌ ਦੇ ਨਾਲ ਸੀ, ਤੈਨੂੰ ਫੜਾ ਰਿਹਾ ਦੋ ਸੌ ਦੇ ਨਾਲ।
ਤੈਨੂੰ ਫੜਾਇਆ, ਤੈਨੂੰ ਫੜਾਇਆ, ਉਹ ਤੈਨੂੰ ਫੜਾਇਆ ਜਦੋਂ ਮੈਂ ਪੱਠ ਨਹੀਂ ਲੈਣ ਗਿਆ ਜਾਂ ਕੱਢ ਕੇ ਮਹਾ ਲੈ।
ਮੈਨੂੰ ਤਾਂ ਲੋੜ ਨਹੀਂ ਬਈ।
ਉਹ ਨਹੀਂ ਉੱਥੇ ਯਾਰ, ਮੈਂ ਹੁਣ ਦੋ ਸੌ ਦੇ ਨੋਟ ਨਾਲ ਤੈਨੂੰ ਫੜਾਇਆ।
ਆਏ ਮੈਂ ਕਿਹਾ ਝੂਠਾ ਕਰੀ ਜਾਂਦਾ।
ਉਹ ਤੂੰ ਕੁਲਫੀ ਤਾਂ ਨਹੀਂ ਲੈ ਖਾ ਗਿਆ?
ਹਾਂ, ਕੁਲਫੀ ਦਾ ਦਿਖਾਣਾ ਦਿਨ ਹੈ ਨਹੀਂ ਅੱਜ, ਵਧੀਆ ਮੌਸਮ ਗਰਮੀ ਲੱਗਦੀ, ਕੁਲਫੀ ਖਾ ਲਵੇ।
ਆ ਲੈ ਵੀ।
ਸ਼ਿੰਗਾਂ ਦੀ ਪੱਤ ਨਹੀਂ ਥੋੜੀ।
ਬਸ ਹੁਣ ਮੇਰੀ ਗੱਲ ਸੁਣ, ਹੋਰ ਤੈਨੂੰ ਕੱਖ ਨਹੀਂ ਦੇਣਾ।
ਹੁਣ ਸਬਰ ਦੀ ਘੁੱਟ ਭਰ ਜਾਇਆ।
ਲੈ ਦੱਸ।
ਹੁਣ ਕਹਿਣਾ ਕੀ ਤੂੰ ਨਿਬੇੜਦਾ?
ਇਹਦਾ ਅਸੀਂ ਲੈ ਜਾਂਗੇ, ਗੱਲ ਕਰ, ਫਿਰ ਮੁੜ ਕੇ ਬਿਲੇ ਨੂੰ ਪਛਤਾਏਗਾ।
ਕੋਈ ਨਹੀਂ ਪਛਤਾਵਾ, ਕੋਈ ਥੋੜੀ ਹੈਗੀ।
ਹੋਰ ਹੌਲੀ ਹੌਲੀ ਤੇਰਾ ਦੂਜਾ ਮਾਲ ਵੀ ਲੈ ਜਾਵਾਂਗੇ।
ਦਸ ਰੁਪਏ ਕਿੰਨੇ ਮੁੱਕਦੀ ਕਰ?
ਗਿਆਰਾਂ ਹਜ਼ਾਰ ਦੇ।
ਯਾਰ ਬਈ ਤੂੰ ਰਾਹ ਸਿਰ ਦੀ ਗੱਲ ਆ ਬਈ ਯਾਰ।
ਫੜ ਯਾਰ ਹੁਣ ਉਰੇ ਆ ਆਪਣਾ।
ਫੇਰ ਹੋ
ਆ ਪੰਜ ਸੌ ਦਾ ਨੋਟ ਇੱਕ ਹੋਰ ਦੇ। ਉਰੇ ਦੇ ਪੰਜ ਸੌ, ਐਂ ਕਿਉਂ ਕਰਦਾ ਹੁੰਦਾ ਯਾਰ? ਓਏ ਤੂੰ ਉਰੇ ਫੜਾ।
ਪੰਜ ਸੌ ਜ਼ਿਆਦਾ ਉਸਮੇਂ।
ਓ ਉਹ ਪੰਜ ਸੌ ਦਾ ਦੇ ਦੇ ਉਰੇ।
ਸੌ ਰੁਪਏ ਦੇਈ ਜਾਂਦਾ ਆ ਜਾਂ ਨਾ।
ਓਏ ਉਹ ਕਿਹੜਾ ਦੇਈ ਜਾਂਦਾ?
मैं तो उनको मना करता था, आप आगे इसलिए ले रहा हूँ, आठ किलो लेता नहीं।
ਤੁਸੀਂ ਤਾਂ ਤੁਸੀਂ ਕਿੰਨੇ ਕਹਿੰਦੇ ਹੋ?
ਮੈਂ ਤਾਂ ਸਹੀ ਪੈਸੇ ਲਾ ਕੇ ਜਾਊਂ।
ਵੀਰ ਇੱਧਰ ਨੂੰ ਵੀ ਮਾੜਾ।
ਹਾਂ ਜੀ, ਵਧੀਆ ਬਾਈ, ਸਹੀ ਗੱਲ। ਨਹੀਂ ਲਾਵਾਂਗੇ ਬਾਈ, ਪੈਸੇ ਲਾਵਾਂਗੇ ਤੇਰੇ ਤੇ। ਗਲਤ ਮੁੱਲ ਮੈਂ ਕਿਉਂ ਲਾਉਂਗਾ?
ਕਿੰਨੇ ਦਾ ਬਈ?
ਸੋਲਾਂ ਦਾ ਹੈ ਵੀ ਨਹੀਂ। ਉਰੇ ਆ ਜਾ। ਹਾਂ, ਮੈਂ ਲਾਉਂਗਾ ਦਸ ਹਜ਼ਾਰ ਰੁਪਇਆ। ਆ ਮੁੰਡੇ ਦਿੰਦੇ ਨੇ, ਮੈਂ ਤਾਂ ਲੈਣਾ ਨਹੀਂ ਆ ਹੈ। ਥੋੜਾ ਨਹੀਂ ਹੈਗਾ ਹੈ।
ਕੱਚਾ ਕੰਮ ਨਹੀਂ ਕਰਨਾ ਨਹੀਂ ਪੁੱਗੂ ਨਾਲ ਨਹੀਂ ਧੱਕੇ ਨਾਲ ਨਹੀਂ ਜਾਣਾ ਇਹ ਤਾਂ ਕੁਛ ਕਹੀ ਜਾਣਾ ਪੂਰਾ ਗਿਆਰਾਂ ਹਜ਼ਾਰ ਦਾ ਹੋ ਗਿਆ ਪਰ ਰੱਖ ਲੈ ਹੈ ਚੱਕ ਫੜੋ ਖੁਸ਼ ਹੈ ਠੀਕ ਹੈ ਜੀ ਖੁਸ਼ ਹੈ?
ਲਓ ਬਈ ਆ ਬਰਬਰਾ ਪੂਰਾ ਗਿਆਰਾਂ ਹਜ਼ਾਰ ਦਾ ਹੋ ਗਿਆ।
ਮੇਰਾ ਵਿਹਾਰ ਮੈਨੂੰ ਦੇ ਦੀ ਇਹਨਾਂ ਤੋਂ ਵੀ ਲੈ ਲਓ ਚਲੋ ਲਿਖਾਓ ਉੱਥੇ ਪੈਸੇ ਲਓ ਪੈਸੇ ਦਾ ਦੇ ਵੀ ਯਾਰ ਇਹਦੀ ਇੱਥੇ ਗਿਆਰਾਂ ਹਜ਼ਾਰ ਦਾ ਨਾ ਉਹਨੂੰ ਘਾਟਾ ਨਾ ਉਹਨੂੰ ਘਾਟਾ ਲੈਣ ਵਾਲੇ ਨੂੰ ਨਾ ਦੇਣ ਵਾਲੇ ਨੂੰ ਜ਼ਿਆਦਾ ਵੀ ਗੱਲ ਨਹੀਂ ਦਸ ਹਜ਼ਾਰ ਹੋ ਗਏ ਹਜ਼ਾਰ ਰਹਿ ਗਿਆ ਹਜ਼ਾਰ ਦੇ ਕੇ ਉਹਦਾ ਬੱਕਰਾ ਲੈ ਜੀ ਇੰਨੀ ਸੌ ਫੜਾ ਦੇ ਕਿਉਂ ਜੀ ਇਹ ਲਿਖਾਈ ਕਰ ਦੇ ਲੈ ਵੀ ਫੜਾ ਮੇਰਾ ਕੀ ਪਤਾ ਹੈ ਮੈਂ ਹੋਰਾ ਵੀਹ ਦਾ ਵੀ ਨਹੀਂ ਵਿਕਦਾ ਪੈਸੇ ਲਾ ਵੀਹ ਦਾ ਵੀ ਨਹੀਂ ਵਿਕਦਾ ਵੀਰੇ ਰੋਜ਼
ਕਿੰਨੇ ਦਾ ਕਰਾਦਾ ਰਾਜੂ? ਕਿੰਨੇ ਦਾ? ਲਓ ਬਈ। ਠੀਕ ਹੈ ਜੀ। ਪੂਰਾ ਤੀਹ ਹਜ਼ਾਰ ਰੁਪਏ ਮੰਗਿਆ। ਆ ਬੰਦ ਕਰੀ ਬਈ।
ਗੁੱਸਾ ਨਾ ਕਰੀ ਮੇਰੀ ਗੱਲ ਦਾ
ਜੇ ਮੈਂ ਖਰਾ ਉਹ ਕਹਿਣਾ ਨਾ ਉਹ ਗਿਆਰਾਂ ਬਾਰਾਂ ਲਾਉਂਦਾ ਤੇ ਸੋਲਾਂ ਨੂੰ ਤਾਂ ਲਾਇਆ ਸਾਰੀ ਮੰਡੀ ਹੱਥ ਨਹੀਂ ਨਾ ਥੋੜੀ ਰੱਖ ਮੁੱਲ ਲਵਾਈ ਚੱਲ ਤੇ ਦੋ ਹਜ਼ਾਰ ਵਧਾ ਕੇ ਲਾਇਆ ਲਵਾਈ ਚੱਲ ਹੱਥ ਨਾਲ ਮੁੱਲ
ਮੈਂ ਪੱਕਾ ਮੁੱਲ ਤੈਨੂੰ ਮੈਂ ਮੰਨ ਗਿਆ ਪੱਕਾ ਲਾਇਆ
ਹੱਥ ਨਾਲ ਮੁੱਲ ਲਵਾਈ ਜਾ
ਪੈਸੇ ਵੱਟ ਲਓ ਦੇ ਦੋ ਹੈ ਨਹੀਂ ਮੁੱਲ ਤਾਂ ਸਹੀ ਲਾ ਨਹੀਂ ਮੁੱਲ ਨਹੀਂ ਹੋਣੇ ਬੰਦੇ ਨੇ ਗਲਤ ਲਾਇਆ ਜੇ ਗਲਤ ਲਾਉਂਦਾ ਮੈਂ ਇਹਦੇ ਮੂੰਹ ਤੇ ਕਹਿੰਦਾ ਵੀ ਮੁੱਲ ਗਲਤ ਆ ਮੈਂ ਸੌ ਰੁਪਿਆ ਜਾ ਕਿੱਡੀ ਕੁ ਗੱਲ ਆ ਯਾਰ
ਆ ਨਜ਼ਾਰਾ ਦੇਦਾ
ਲੈ ਦੋ ਸੌ ਲਿਖਿਆ ਦੋ ਦੋਏ ਜਣੇ ਕੋਈ ਦਲਾਲੀ ਨਾ ਦਿਓ ਮੈਨੂੰ
ਆ ਲੈ ਸਹੀ ਆ ਗੱਲ ਹੋਈ
ਕਿੱਡੀ ਕੁ ਗੱਲ ਆ ਯਾਰ ਕਦੇ ਤੁਹਾਡੇ ਸਿਰੋਂ ਫੇਰ ਖਾ ਲੂੰ ਮੈਂ ਤਾਂ ਤੁਹਾਡੇ ਸਿਰੋਂ ਕਦੇ ਫੇਰ ਖਾ ਲੂੰ ਮੈਂ ਤਾਂ ਠੀਕ ਹੈ ਹਾਂ ਲਿਆ
ਇਹੋ ਜਿਹਾ ਬੰਦਾ ਨਹੀਂ ਹੁੰਦਾ ਤੁਹਾਨੂੰ
ਨਹੀਂ ਦੀ ਇੱਜ਼ਤ ਕਰੋ ਬੰਦੇ ਦੀ ਮੰਡੀ ਚਲਾਉਣੀ ਆ ਆਪਾਂ ਦਵਾ ਦਵਾ
ਫੇਰ ਹੀ ਮੰਡੀ ਚੱਲੂ ਨਹੀਂ ਸਹੀ ਆ
ਨਹੀਂ ਕੱਟ ਨਹੀਂ
ਦੋ ਹਜ਼ਾਰ ਘਟਾਏਗਾ ਉਹਦੇ ਨਾਲ ਨਹੀਂਗਾ
ਦੇਖ ਜਿਹੜੀ ਲਿਖਿਆਈ ਮੈਂ ਮੇਰੀ ਜ਼ਬਾਨ ਤੇ ਉਹ ਫੁੱਲ ਚੜੂ ਲਿਖਿਆਊਗਾ ਨਾ ਖਰਾਬ ਨਹੀਂ ਹੋਣਾ
ਖਰਾਬ ਕਰਕੇ ਲੰਘ ਗਿਆ ਸੀਗਾ ਬਾਈ ਮੋੜ ਕੇ ਲਿਆ ਮੈਨੂੰ ਮੈਂ ਆਇਆ ਮੈਂ
ਪੈਸੇ ਵੱਟ ਲੈ ਪਤਲਾ ਬੱਕਰਾ
ਲਓ ਬਈ ਆਹ ਬੱਕਰਾ ਹੈਗਾ ਪੂਰਾ ਸੋਲਾਂ ਹਜ਼ਾਰ ਰੁਪਏ ਲੱਗ ਗਿਆ ਬੱਕਰੇ ਦੇ ਉੱਤੇ।
ਖਰਾਬ ਹੈ
ਉਹ ਖਾੜਾ ਖੁੱਲਾ ਕਰੋ ਪਿੱਛੇ
ਭਾਈ ਸਿੰਗਾਂ ਤੋਂ ਵੀ ਖਰਾਬ ਹੈ ਪਰ ਪੀਤੀ ਹੋਈ ਸ਼ਰਾਬ ਹੈ ਕੰਮ ਵੀ ਖਰਾਬ ਹੈ
ਮੌਸਮ ਹੋ ਜਾ ਖੜਾ ਹੁਣ ਮੌਸਮ ਵੀ ਖਰਾਬ ਹੈ
ਹਾਂ ਲੈ ਫੜ ਲੈ ਬਾ ਖੋ ਜਾਗੇ ਪਾ ਦੇ ਦੇ ਫੜ ਲੈ ਬਸ ਛੋਟੇ ਵੀਰ ਇੱਕ ਰੁਪਿਆ ਤੁਹਾਤੋਂ ਮੈਂ ਲੈਂਦਾ ਨਹੀਂ ਦੋਏ ਤਰ੍ਹਾਂ ਤੋਂ।
ਸਹੀ ਹੈ ਸਹੀ
ਮੋੜਿਆ ਨਹੀਂ ਮੈਂ
ਮੇਰਾ ਆਖਾ ਦੋ ਸੌ ਰੁਪਿਆ ਉਹ ਦਊਗਾ ਦਊ ਤੇ ਜਿਹੜੀ ਜ਼ਬਾਨ ਹੋਊਗੀ ਦਊਗਾ ਇਹ ਨਹੀਂ ਦਊ ਮੈਂ ਦਊ ਇਹ ਨਹੀਂ ਦਊ ਮੈਂ ਦਊ ਇਹ ਜ਼ਬਾਨ ਹੈ ਬੰਦੇ ਦੀ ਓਏ ਸੋ ਤੋਂ ਵੱਧ ਨਹੀਂ ਉੱਥੇ ਹੀ ਹੈ ਉੱਥੇ ਹੀ ਹੈ।
ਉਹ ਫੜ ਲਓ ਫਿਰ
ਫੜ ਲਓ ਕਰਤੀ ਛੱਡੋ ਕਿਹੜਾ ਛੱਡ ਕੇ
ਉਹ ਫੜ ਸੋਲਾਂ ਹਜ਼ਾਰ ਦੋ ਸੌ
ਭਰਾਓ ਹੁਣ
ਮੈਂ ਨਹੀਂ ਲੈਣਾ ਜੀ, ਨਹੀਂ ਲੈਣਾ
ਚੱਲ ਸੜਕ ਦਾ ਉਹ ਲਿਖਾਈ ਕਰਾ ਦੂਗਾ ਸੋਲਾਂ ਹਜ਼ਾਰ ਦੋ ਸੌ, ਦੋ ਸੌ ਦੀ ਲਿਖਾਈ ਕਰੂ, ਸੋਲਾਂ ਹਜ਼ਾਰ ਤੁਹਾਨੂੰ ਮਿਲੂਗਾ। ਹਾਂ, ਜਿਹੜੀ ਗੱਲ ਹੋਈ ਹੈ। ਹੋ ਗਿਆ ਜੀ, ਹੋ ਗਿਆ।
ਓਏ ਜਿੰਗਰੇ ਨਾ ਭੱਜ ਯਾਰ।
ਹੁਣ ਭਾਈ ਕਿਵੇਂ ਪਿੱਛੋਂ ਨਹੀਂ ਭੱਜਦਾ ਉਹ ਬੰਦਾ।
ਥੱਲੇ ਬਹਿ ਜਾ, ਬਹਿ ਜਾ ਥੱਲੇ ਮੜਾ ਜਾ।
ਹੁਣ ਉਹਨਾਂ ਟੋਟੋ ਦੇਖੀ ਨਾ, ਪਹਿਲਾਂ ਇੰਨੇ ਚਿਰ ਤੱਕ ਹੀ ਦੇਖਦਾ ਸੀ।
ਆ, ਹੁਣ ਤਾਂ ਤੂੰ ਹੈ ਗਿਆ ਆਪਣਾ ਉੱਚਾ ਪੱਕਾ।
ਚਾਲ ਮਾਰ ਕੇ ਟੱਪਿਆ ਸੀ।
ਉਹ ਤੂੰ ਬਹੁਤ ਵਧੀਆ।
ਸੋਲਾਂ ਹਜ਼ਾਰ ਚੱਕ ਲਾਉਂ ਕਿਵੇਂ ਕਹਿੰਦੇ ਤੂੰ ਗਿਆਰਾਂ?
ਸਾਨੂੰ ਪਤਾ ਸੀ ਛਾਲ ਮਾਰ ਕੇ ਟੱਪਿਆ ਤੂੰ, ਪਤਾ ਸੀ, ਨਹੀਂ ਤਾਂ ਉੱਥੋਂ ਲਿਆਂਦਾ ਘੇਰ ਕੇ ਤੈਨੂੰ।
ਸੱਤ,
ਸਾਨੂੰ ਵੀ ਪਤਾ ਵੀ ਸਪਲਾਈ ਮਾਰ ਕੇ ਜਾਂਦਾ ਕਿ ਨਹੀਂ ਹੋਈ?
ਅੱਠ, ਨੌ, ਦਸ।
ਸਾਨੂੰ ਵੀ ਪਤਾ ਸੀ ਵੀ ਸਪਲਾਈ ਮਾਰ ਕੇ ਜਾਂਦਾ, ਨਹੀਂ ਲੈਂਦਾ ਸੀ ਮੋੜ ਕੇ ਤੈਨੂੰ। ਉਮਰ ਹੀ ਛੋਟੀ ਹੈ।
ਤੇਰਾਂ, ਚੌਦਾਂ,
ਬੈਠ ਤਾਂ ਬਾਹਰ ਗਏ।
ਜਣਾ ਬਹੁਤ ਡੂੰਗੀ ਹੈ।
ਪੰਦਰਾਂ, ਸੋਲਾਂ, ਦੁਬਾਰੇ ਕਰੋ।
ਲੱਤਰ ਕੇ ਆਇਆ ਬਈ, ਕਹਿੰਦਾ ਰੇਟ ਲਾ ਕੇ ਸੋਲਾਂ, ਮੈਂ ਰੇਟ ਨਹੀਂ ਲੈ ਕੇ ਰੋੜਾ ਉੱਤੇ ਖਿੱਚ ਕੇ ਗਿਆ।
ਮੈਂ ਆਪੇ ਕਰੂੰ ਇਹਦੇ ਨਾਲ, ਚਿੰਤਾ ਨਾ ਮੰਨ।
ਸੋਲਾਂ
ਇਹ ਆਪੇ ਲਿਖਿਆ ਲੂਗਾ ਵਾ ਦੋ ਸੌ ਚ। ਹਾਂ, ਜਿਹੜੀ ਗੱਲ ਹੋਈ ਹੈ। ਖੁਸ਼ ਹੋ ਨਾ? ਤਾਂ ਮੈਂ ਉਹ ਤੋਂ ਕੁਛ ਲਿਆ ਨਾ ਲਿਆ ਤੇ ਇੱਕ ਰੁਪਿਆ ਨਹੀਂ ਲਿਆ, ਕੋਈ ਕਹਿ ਕੇ ਦਿਖਾਵੇ।
ਬਾਅਦ ਜਿਉਂਦੇ ਬਾਅਦ ਰੋਜ਼।
ਕਿਉਂ ਜੀ?
ਕੋਈ ਨਹੀਂ, ਸਾਰੇ ਟੱਬਰ ਤੋਂ ਲਾਈਕ ਕਰਵਾ ਦਾਂਗੇ।
ਨਾ ਆਪਾਂ ਲੈਂਦੀ ਨਹੀਂ। ਖੁਸ਼ ਹੋ ਜੀ? ਠੀਕ ਹੈ ਜੀ।
ਬਈ ਆ ਇੱਕ ਮਿੰਟ ਬਈ, ਆਹ ਬੱਕਰਾ ਹੋਇਆ ਕਿੰਨੇ ਦਾ ਹੋ ਗਿਆ? ਸੋਲਾਂ ਦਾ, ਸੋਲਾਂ ਹਜ਼ਾਰ ਦਾ ਹੋਇਆ ਬਈ ਪੂਰਾ।
ਗਿਆਰਾਂ ਦਵਾ ਦੇ। ਚੱਲ ਕੋਈ ਨਹੀਂ।
ਜੇ ਬਣ ਜਾਣ ਤਾਂ।
ਹਾਂ, ਜੇ ਤਾਂ ਬ- ਤੇ ਚਿੱਤ
ਜੇ ਬਣ ਜਾਣ ਤਾਂ ਮਾੜੀਆਂ।
ਮੈਂ ਜਿਹੜੀ ਗੱਲ ਕਹਿਣਾ, ਬਚਨ ਨਾਲੇ ਮੰਨੂਗੇ ਨਾਲੇ ਪਛਤਾਉਂਗੇ।
ਕਾਹਦਾ ਸੌਦਾ ਕਰਦੇ ਹੋ?
ਜੇ
ਉਹ ਹਲੇ ਬੱਕਰੀਆਂ ਨਹੀਂ, ਕੋਈ ਗੱਲ ਨਹੀਂ ਜਿਹੜੀ
ਚਿੱਟੀਆਂ।
ਵਧੀਆ ਰਹੋਗੇ।
ਨਾ ਬੇ ਨਾ, ਇਹਨਾਂ ਦੀ ਢਿੱਲੀ ਨਾ ਕਰ, ਮੈਨੂੰ ਪਤਾ।
ਕਿਉਂ ਪਾਗਲ ਹੋਇਆ?
ਬਾਹਾਂ ਥੱਲੇ ਛੱਡ, ਬਾਹਾਂ ਥੱਲੇ ਛੱਡ।
ਵਪਾਰ ਦੀ ਪਰਖ ਹੈਗੀ ਫਿਰ ਨਾ ਫਿਰ ਚੀਜ਼ਾਂ ਦੀ ਪਰਖ, ਜੇ ਚੀਜ਼ਾਂ ਦੇਖ ਕੇ ਕਹਿੰਦੇ।
ਉਰੇ ਆ ਜਾ, ਇੱਥੇ ਵਧੀਆ ਸਾਹਮਣੇ ਦਿੰਦੀ ਹੈ ਵਧੀਆ ਵੀਡੀਓ।
ਲੈ ਕੱਢ ਕੇ ਲਾ।
ਘਟਦਾ ਇਹਨਾਂ ਦਾ ਮਤਲਬ ਨਹੀਂ।
ਦੋਨੇ ਕੱਢ ਕੇ ਲਿਆ ਜੀ।
ਇਹਨੇ ਬੱਕਰੀਆਂ ਵੇਖੀਆਂ ਮੰਗਾ ਸੈੱਟ ਇਹਨਾਂ।
ਆਹੋ, ਬੱਕਰੀ ਦਾ ਦੇਖੀ ਕਹਿੰਦੀ ਹੈਗੀ ਫੇਰ ਲਾ ਦੂੰ।
ਬੱਕਰੀਆਂ ਹੱਸਣਾ ਇੱਕ ਜੇ ਨਾ ਪੈਸੇ ਇੱਕ ਨੇ ਪੂਰੇ ਕਰੇ ਤਾਂ
ਕੋਈ ਗੱਲ ਕਰਦੇ ਜਾਇਜ਼ ਆ, ਮੈਂ ਸਾਡੇ ਪੰਜਾਹ ਕੋਈ ਜ਼ਿਆਦਾ ਨਹੀਂ, ਜਿਹੜਾ ਵੇਚਣ ਵਾਲੇ ਤੇ ਤੂੰ ਵੀ ਵੇਚਣ ਵਾਲੇ ਪਾਸੇ ਆ। ਨਹੀਂ, ਤੂੰ ਵੀ ਵੇਚਣ ਵਾਲੇ ਪਾਸੇ ਆ ਫਿਰ।
ਉਹ ਮੈਂ ਤਾਂ ਵੇਚਣੀ ਆਇਆ।
ਨਹੀਂ ਨਾ, ਫਿਰ ਅਜੇ ਅਜੇ ਉਸ ਰਾਤ ਤੂੰ ਵੀ ਨਹੀਂ ਆ ਰਿਹਾ। ਤੂੰ ਵੀ ਪਿੱਛੇ ਛੱਡ ਨੂੰ ਤਾਂ ਟਾਟਾ ਬਾਟਾ ਕਰਦੇ ਜੱਸ ਨੂੰ।
ਤੁਸੀਂ ਬਾਹਲਾ ਥੱਲੇ ਟਾਟਾ ਬਾਟਾ ਹੁਣ ਕਿਵੇਂ ਹੋਊ?
ਜਾਇਜ਼ ਕਹਿ।
ਛੋਟੇ ਹਿਸਾਬ ਨਾਲ।
ਇੱਕੋ ਹੀ ਕਹਿ ਦੇ, ਮੈਂ ਮੈਂ ਆਪਦਾ ਹਿਸਾਬ ਲਾ ਦੂੰ। ਇਹਨਾਂ ਦੇ ਜੱਚੀਆਂ ਤਾਂ ਲੈ ਲੈਣਗੇ, ਤੇਰੇ ਜੱਚੀਆਂ ਤੂੰ ਵੇਚਣੀ।
ਦੱਸ ਦੇ ਫਿਰ ਤੂੰ।
ਤੂੰ ਦੱਸਣਾ ਇੱਕ ਵਾਰੀ, ਇੱਕ ਕਹਿ ਦੇ, ਇੱਕ ਸਵਾਲ ਹੈ। ਹੁਣੇ ਕਰਦਾ ਇੱਕ ਦੋ ਦਿਨ।
ਬਵੰਜਾ ਹਜ਼ਾਰ ਦੀਆਂ ਲੈ ਜਾ।
ਪੂਰਾ ਕਰ ਹੱਥ ਕਰ
ਲਾ ਲਈ।
ਫੜਦਾ ਤੇਰੀ ਹੱਥ ਤੇਰਾ।
ਇੱਕ, ਦੋ, ਤਿੰਨ, ਮੋੜੂ ਮੋੜੂ ਤੋਂ ਮਠਿਆਈ ਖੋ, ਮੱਥੇ ਨਾਲ ਲਾ ਲਾ। ਨਾ- ਨਾ ਤਾਂ ਇਹਨਾਂ ਦਾ ਚਾਲੀ ਬਿਆਲੀ ਤੇ ਨਾ ਤੇਰਾ ਪੰਜਾਹ ਬਵੰਜਾ, ਪੂਰੇ ਪੰਤਾਲੀ।
ਨਹੀਂ ਨਹੀਂ, ਉਹ ਪੰਤਾਲੀ ਦਾ ਛੋਏ ਲਾ ਦੇ, ਮਤਲਬ ਇਹ ਪੰਤਾਲੀ।
ਹੁਣ ਵੀ ਤਾਂ ਜ਼ੋਰ ਹੀ ਲੱਗਦਾ।
ਤੇ ਪੰਤਾਲੀ ਲੈ ਲੈਣ ਦੇ ਨੂੰ, ਇੱਥੇ ਲਿਟ ਕੇ ਗਏ।
ਕੌਣ? ਇਹ
ਨਾ ਹੋਰ।
ਪੰਤਾਲੀ ਦੇ ਹਟੇ।
ਉਹ ਪਾਗਲ ਕਿਉਂ ਬਣਦਾ ਜੀ? ਬਾਹਲਾ ਸਿਆਣਾ ਨਾ ਬਣ।
ਅੰਕਲ ਦੀ ਗੱਲ ਰੱਖਤੀ ਮੈਂ, ਕੋਈ ਗੱਲ ਨਹੀਂ।
ਦੇਖ ਲੈ ਭਾਈ, ਪੰਤਾਲੀ।
ਨਾ ਨਾ, ਕੋਈ ਨਾ ਬਾਈ,
ਲੜਨਾ ਦੇਖ ਲੈ ਫਿਰ। ਨਹੀਂ ਲੜਦੇ, ਕੋਈ ਲੜਦਾ ਨਹੀਂ।
ਕਿਹੜੀਆਂ ਦਾ ਸੌਦਾ ਕਰਦਾ ਉਰੇ ਲਿਆ ਹੁਣ।
ਜਾ ਜਾ ਰੋ ਜਾ ਜਾਂ ਪੰਜ ਸੌ ਰੁਪਇਆ ਹੋਰ।
ਐਵੇਂ ਪੰਜ ਪੰਜ ਸੌ
ਹੋਰ ਫਿਰ ਉਹ
ਹੋਰ ਇੱਕ ਹੋਰ ਹੋਰ ਕਿਹੜੀ ਆ?
ਨਾ ਜੋਗੀ ਕੱਟੇਗਾ।
ਬਸ ਵੇਚਤੀਆਂ ਛਿਆਲੀ ਹਜ਼ਾਰ ਦੀਆਂ।
ਨਹੀਂ ਨਹੀਂ, ਠੀਕ ਆ, ਠੀਕ ਆ, ਜਾਂਦਾ।
ਕੋਈ ਗੱਲ, ਬਾਗ ਜਾਣੇ, ਬਾਗ ਜਾਣੇ।
ਠੀਕ ਆ, ਬੱਕਰੀਆਂ ਚੰਗੀਆਂ ਫਿਰ।
ਬੱਕਰੀਆਂ ਮੈਂ ਜਿਹੜੀ ਮੈਂ ਗੱਲ ਆਖੀ ਸੀ
ਘੇਰ ਕੇ ਲਿਆ।
ਇਹ ਪੰਜਾਹ ਤੋਂ ਪਚਵੰਜਾ ਤੋਂ ਘਟਦਾ ਨਹੀਂ।
ਮੁੜ ਹੁਆ ਸਾਕੀ ਖਾਣਾ।
ਮੇਰੇ ਤਾਂ ਪਹੁੰਚ
ਸਲੀਮ ਅਰਿਆ ਅੰਦਰ ਆਓ, ਅੰਦਰ। ਸਾਢੇ ਛਿਆਲੀ।
ਨਹੀਂ ਨਹੀਂ ਭਾਈ,
ਸਾਢੇ ਛਿਆਲੀ।
ਓਏ ਅਸੀਂ ਦੇ ਜਾਗੇ।
ਅਸੀਂ ਦੇ ਸਾਢੇ ਛਿਆਲੀ।
ਮਾਰੀ ਜਾਂਦੇਗਾ। ਫਿਰ ਕਿੰਨੇ ਦੀਆਂ ਆਉਂਦੀਆਂ? ਖੜ।
ਧੱਕਾ ਨਹੀਂ।
ਨਹੀਂ, ਧੱਕਾ ਨਹੀਂ ਹੈ, ਧੱਕਾ ਨਹੀਂ ਹੈ।
ਇਕਵੰਜਾ ਹਜ਼ਾਰ ਦੀਆਂ ਲੈ ਜਾ ਤੂੰ, ਪੰਜੀ ਘੱਟ। ਇਕਵੰਜਾ ਕਿੰਨਾ ਹੁੰਦਾ ਹੈ?
ਖੜ ਜਾ ਯਾਰ।
ਪੰਜਾਹ ਤੇ ਇੱਕ।
ਗੱਲ ਤਾਂ ਸੁਣ ਲੈ।
ਇਕਵੰਜਾ।
ਮੇਰਾ ਦਿਮਾਗ ਹੀ ਘੁੰਮ ਗਿਆ, ਕਿਹੜੇ ਛਾਲੀ ਤੇ ਸੂਈ ਚੱਕ।
ਉਹ ਨਹੀਂ ਲੈਣੀਆਂ ਇਹਨਾਂ ਨੇ, ਕੋਈ ਗੱਲ ਨਹੀਂ, ਇਹ ਮੌੜਾਂ ਵੇਲੇ ਦੇ ਫਿਰਦੇ ਆ।
ਓਏ ਲੈ ਵੇਚਦੀਆਂ ਬੱਕਰੀਆਂ। ਫੜਾ ਕੇ ਓਏ ਹੋ ਗਿਆ, ਸੰਤਾਲੀ ਦੀਆਂ ਹੋ ਗਈਆਂ, ਆ ਜਾ। ਨਹੀਂ ਉਹਨਾਂ ਨੇ ਛੱਡ ਯਾਰ, ਫੜ ਫੜ, ਪੰਜ ਸੌ ਨਾ ਮਰਦਾ।
ਉਹ ਨਾ ਲੈਣ ਦੇ।
ਤੂੰ ਛੱਡ ਹੋ ਗਿਆ ਯਾਰ।
ਲੈ ਜਾ ਨਾਲ ਵੇ, ਨਾਲ ਜਾ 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 ਜਾ। ਹੁਣ ਲੈ ਲਈ ਬੱਕਰੀਆਂ ਸਲੀਮ, ਅਸੀਂ ਲੈ ਲਈਆਂ ਬੱਕਰੀਆਂ, ਤੂੰ ਵਗ ਜਾ।
ਨਾ ਪੰਜ ਸੌ ਨਾਲ ਮੰਨੇ।
ਹੋਰ
ਇਹਨੂੰ ਜਾਣ ਦੇ।
ਜਾਣ ਦੇ ਯਾਰ।
ਹੁਣ ਪਛਤਾਓਗੇ ਵੇਲੇ ਨੂੰ ਫਿਰ।
ਕੋਈ ਨਹੀਂ ਯਾਰ।
ਪਛਤਾਓਗੇ ਵੇਲੇ ਨੂੰ।
ਆ ਪਾਲਟੀ।
ਇਹ ਸਭ ਜਾਣਦੇ ਸੰਤਾਲੀ ਲੈ ਲਓ ਫਲਾਣਾ।
ਕਰੀਏ ਬਾਲਟੀ, ਆ ਜਾ। ਹਾਂ।
ਬੱਕਰੀਆਂ, ਇੱਕ ਬੱਕਰੀ ਪੈਸੇ ਪੂਰੇ ਕਰੂ ਅੱਜ ਤੂੰ ਡੂਢ ਮਹੀਨੇ ਨੂੰ। ਆ ਬੱਕਰੀ ਇੱਕੋ ਹੀ ਪੈਸੇ ਪੂਰੇ ਕਰ ਦੂ, ਆ ਬੱਕਰੀ ਬਚੂਗੀ।
ਬੱਕਰੀ ਲੈਣੀ ਨਹੀਂ?
ਬੱਕਰੇ ਲੈਣੇ
ਆ ਕੱਲੀ ਪੰਜਾਹ ਹਜ਼ਾਰ ਦੀ ਬਣ ਜਾਣੀ।
ਆ ਜਾ, ਇਹ ਕਿਹੜਾ ਬਗਾਨਾ ਸਾਡੇ ਹੀ ਹੈ। ਉਹ ਆ ਟੱਪਿਆ ਤੇਲ ਚੌਦਾਂ ਨੇ।
ਆ ਬੰਦੇ ਤੇ ਮੈਨੂੰ ਯਕੀਨ ਇਸ ਬੰਦੇ ਤੇ ਪੂਰਾ ਯਕੀਨ ਹੈ।
ਹੈਗਾ, ਤੇਲ ਦੀ ਬਾਲਟੀ ਭਰੀ ਪਈ ਆ। ਇੱਕ ਆ ਖੜੀ, ਇੱਕ ਉਹ ਖੜੀ ਡੱਬੀ।
ਮੈਂ ਕੀ ਕਰਾਂ? ਲੈ ਜਾ।
ਲੈ ਜਾ, ਹੋਰ ਕੀ।
ਆ ਦੋ ਗੱਡੀ ਚ।
ਲੈ ਜਾ।
ਲੈ ਜਾ, ਲੈ ਜਾ, ਪਾ ਲੈ।
ਚੱਲ ਚੱਲ।
ਗੱਲ ਸੁਣਾ, ਤੇਰਾਂ ਹਜ਼ਾਰ ਚ ਬੱਚਾ ਦਿੰਨਾ ਹਾ ਹੋਰ।
भैया चार आदमी हैं, बताओ। बच्चा नहीं दे रहे, बच्चे बगैर थोड़ा हो जाएगा। हाँ, चार का बोलता, साढ़े बारह का बोलता। बारह हजार बस तू तो कही जाएगा बारह हजार। बारह हजार बोल के गया मैं। ਬਾਈ ਕੋਈ ਡਰਾਮੇ ਵਾਲੀ ਗੱਲ ਨਹੀਂ, ਚਾਰਾਂ ਪੱਠਾਂ ਦਾ ਬਣਦਾ ਸਾਢੇ ਬਾਰਾਂ ਹਿਸਾਬ ਨੂੰ ਪੰਜਾਹ ਹਜ਼ਾਰ ਰੁਪਏ ਬਣਦਾ। ਰਾਜੀ ਹੈ ਤੇ ਪੈਸੇ ਫੜਦਾ, ਨਾਰਾਜ਼ ਆ ਤਾਂ ਕਹਿੰਦਾ ਵੀ ਸਾਨੂੰ ਮਨਾ।
ਓ ਯਾਰ ਨਹੀਂ, ਹੁਣ ਕਿਉਂ ਭੱਜਦਾ ਯਾਰ?
ਬੋਲੋ ਬਾਈ, ਕਰ ਦਈਏ, ਕਰ ਦੇ ਯਾਰ, ਕਰ ਦਈਏ। ਲਿਆ ਬਈ, ਆ ਜਾਓ।
ਓ ਆ ਜਾ।
ਓਏ ਕਰਕੇ ਤੈਨੂੰ ਭੱਜਦਾ ਹੁੰਦਾ ਯਾਰ, ਕੀ ਡਰਾਮਾ ਕੀ ਡਰਾਮਾ ਕਰਤਾ?
ਆਦਤ ਬਣੀ ਹੋਈ ਹੈ ਇਹਨੂੰ ਆਦਤ। ਜਿਵੇਂ ਕਾਟੂ ਮਾਰ ਵਾਲੇ ਸੌਦਾ ਕਰਦੇ, ਉਹ ਕਰਦਾ ਸੌਦਾ।
ਡਰਾਮਾ ਕਰਤਾ ਤੂੰ।
ਲੈ ਸੁਣਾ ਲਿਆ ਪੈਸਾ।
ਉਹ ਤੈਨੂੰ ਲੱਖ ਭਾਣਾ ਦੋ ਲੱਖ ਰੁਪਇਆ ਬਣੇਗਾ।
ਓ ਲਿਆ, ਉਰੇ ਲਿਆ।
ਉਹ ਗਿਣਤੇ ਤੇਰਾ ਪਾਸ ਤੋਂ ਹੈ।
ਦੋ ਲੱਖ ਰੁਪਇਆ ਬਣੇਗਾ ਗੱਡੀ ਲਈ ਆ ਕੇ।
ਲਿਆ ਸਾਢੇ ਬਾਰਾਂ।
ਬਈ ਛਡਾਇਆ ਚੰਗਾ ਯਾਰ। ਬਾਰਾਂ ਕੇ
ਯਾਰ ਹੁਣ ਕਾਇ ਤਾਂ ਯਾਰ ਐ ਨਾ ਕਰਿਆ ਕਰ ਯਾਰ।
ਤੂੰ ਤਾਂ ਇਨਕੋ ਬਾਰਾਂ ਬੋਲ ਕੇ ਲਿਆ।
ਸਾਢੇ ਬਾਰਾਂ।
ਓਏ ਯਾਰ ਤੂੰ ਰਹਿਣ ਦੇ ਯਾਰ, ਬੋਲ ਕੇ ਜਾ ਵੜੇ, ਫਿਰ ਤੁਸੀਂ ਆਵਾਜ਼ ਨਹੀਂ ਨਾ ਮਾਰੀ। ਦਿੱਤੇ ਤਾਂ ਨਹੀਂ ਅਸੀਂ ਤੈਨੂੰ, ਤਿੰਨ ਵਾਰੀ ਬੋਲ ਗਿਆ ਤਾਂ ਬਾਰਾਂ
ਯਾਰ ਸਾਡੇ ਮੂੰਹ ਨੂੰ ਦੇ ਰਿਹਾ ਅਗਲਾ।
ਤਿੰਨ ਵਾਰੀ ਕਹਿ ਗਿਆ ਬਾਰਾਂ।
ਕਿਹੜਾ ਬੰਦੇ?
ਦੋਦਾ ਦੋਦਾ
ਦੋਦਾ ਮੇਨ ਦੋਦੇ ਹੀ ਲੋਕਲ ਸੰਦੀਪ ਦੋਦੇ ਦੇ ਪਿੰਡ ਦੇ।
ਗਵਾਂਢੀ ਸਾਡਾ।
ਅੱਛਾ।
ਕਿੱਥੇ ਉਹ ਬੁੜੇ ਦੀਆਂ ਬੱਕਰੀਆਂ, ਕਿੱਥੇ ਇਹ? ਕਿੰਨੇ ਕਿੰਨਾ ਇਹ?
ਲਓ ਬਾਈ, ਦੋਦੇ ਤੋਂ ਆਏ ਨੇ ਵੀਰ ਇਹ ਬੱਕਰੀਆਂ ਲੈ ਕੇ।
ਪੈਂਤੀ, ਅਠੱਤੀ। ਆ ਵੀਰੇ ਵੀਹ ਆ ਗਿਆ, ਤੀਹ ਰਹਿ ਗਿਆ ਤੁਹਾਡਾ। ਤੀਹ ਦਿੰਨੇ, ਆ ਜਾਓ ਗੱਡੀ ਕੋਲੇ ਆ ਜਾਓ। ਅੱਗੇ ਲਓ। पचास का ਹੋਇਆ ਪੂਰਾ, पचास का इसको बीस दे दिया, तीस ਰਹਿ ਗਿਆ। ਠੀਕ ਹੈ ਜੀ, ਪੰਜਾਹ ਦਾ ਸੌਦਾ ਹੈ, ਵੀਹ ਆ ਗਿਆ, ਤੀਹ ਰਹਿ ਗਿਆ।
ਕਿਹੜੀਆਂ ਕਿਹੜੀਆਂ ਬੱਕਰੀਆਂ ਦੱਸੋ ਜੀ।
ਵੀਰ ਜੀ, ਇੱਕ ਤਾਂ ਉਹ ਬੱਕਰੀ ਹੈ।
ਠੀਕ ਹੈ ਜੀ।
ਦੋਨੇ ਆਹ ਹੈ।
ਆਹ ਦੋਨੇ ਜੀ।
ਚੌਥੀ ਆ ਬੱਕਰੀ ਹੈ।
ਠੀਕ ਹੈ ਜੀ।
ਹਾਂਜੀ।
ਲਓ ਬਾਈ, ਆਹ ਬੱਕਰੀਆਂ ਦਾ ਕਿੰਨੇ ਦਾ ਹੋ ਗਿਆ ਪੂਰਾ ਸੌਦਾ ਇਹ?
ਇਹ ਪੰਜਾਹ ਹਜ਼ਾਰ ਦਾ ਹੋਇਆ ਜੀ।
ਪੰਜਾਹ ਹਜ਼ਾਰ ਦਾ ਸੌਦਾ ਹੋ ਗਿਆ ਬਾਈ।
ਚਾਰ ਨਗ।
ਠੀਕ ਹੈ ਜੀ।